ਦੀ ਲੁਪਤਾਈ। ਸਾਚੋ ਸਤਿਗੁਰ ਰਵ ਚੜਿਓ, ਸੰਸੈ ਤਿਮਰ ਨਸਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਨਾਵੇਂ ਪਾਤਸ਼ਾਹ ਧੰਨ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ, ਤਿਨਾਂ ਦੇ ਜੀਵਨ ਕੌਤਕਾਂ ਦੀ ਕਥਾ ਪ੍ਰਾਰੰਭ ਹੋਈ ਹੈ। ਔਰ ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ, ਤਿਨਾਂ ਦੀ ਚਰਨ ਛੋਹ ਪ੍ਰਾਪਤ ਅਸਥਾਨ ਗੁਰਦੁਆਰਾ ਹਰਗੋਬਿੰਦਪੁਰੀ ਸਾਹਿਬ ਪਾਤਸ਼ਾਹੀ ਛੇਵੀਂ ਵਿਖੇ ਆਪ ਜੀ ਹਾਜ਼ਰੀਆਂ ਭਰ ਕੇ ਲਾਹੇ ਪ੍ਰਾਪਤ ਕਰ ਰਹੇ ਹੋ। ਸੱਚੇ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਸ਼੍ਰੀ ਬਾਬਾ ਬਕਾਲਾ ਸਾਹਿਬ ਦੀ ਧਰਤੀ ਦੇ ਉੱਪਰ ਪ੍ਰਗਟ ਹੋਏ ਨੇ ਔਰ ਮੱਖਣ ਸ਼ਾਹ ਲੁਬਾਣਾ ਉਹ ਗੁਰੂ ਕਾ ਸਿੱਖ ਕੋਠੇ ਚੜ੍ਹ ਕੇ ਸਾਚੋ ਗੁਰ ਲਾਧੋ ਰੇ, ਸਾਚਾ ਗੁਰ ਲਾਧੋ ਰੇ, ਇਹ ਆਪਣੇ ਮੁਖ ਤੋਂ ਉਚਾਰਨ ਕਰਦਾ ਪਿਆ ਹੈ। ਔਰ ਬਾਬੇ ਗੁਰਦਿੱਤੇ ਨੇ ਆ ਕਰਕੇ ਧੰਨ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ 5 ਪੈਸੇ ਔਰ ਨਾਰੀਅਲ ਆਦਿਕ ਦੀ ਭੇਟਾ ਅਰਪਣ ਕਰਕੇ ਗੁਰਤਾ ਗੱਦੀ ਬਖਸ਼ ਕਰਕੇ ਨਿਹਾਲ ਕਰਤਾਰਥ ਕੀਤਾ ਹੈ। ਆਪ ਜੀ ਨੇ ਇਹ ਕਥਾ ਕੱਲ੍ਹ ਦੇ ਦੀਵਾਨਾਂ ਵਿੱਚ ਸਰਵਣ ਕਰਕੇ ਲਾਹੇ ਪ੍ਰਾਪਤ ਕੀਤੇ ਹਨ। ਅੱਜ ਅੱਗੇ ਕਥਾ ਆ ਰਹੀ ਹੈ। ਮਨ ਦੀਆਂ ਬਿਰਤੀਆਂ ਨੂੰ ਇਕਾਗਰ ਕਰਕੇ ਪਿਆਰ ਦੇ ਨਾਲ ਸਰਵਣ ਕਰੋ ਜੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦੋਹਰਾ। ਸਾਚੋ ਸਤਿਗੁਰ ਰਵ ਚੜਿਓ, ਸੰਸੈ ਤਿਮਰ ਨਸਾਈ।
ਕਵੀ ਜੀ ਕਹਿੰਦੇ ਨੇ ਵੀ ਸੱਚੇ ਸਤਿਗੁਰੂ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਸੂਰਜ ਦੀ ਨਿਆਈਂ ਪ੍ਰਗਟ ਹੋਏ ਨੇ ਔਰ ਜਿਹੜਾ ਸੰਸਿਆਂ ਦਾ ਅੰਧੇਰਾ ਸੀ ਉਹ ਸੰਸਾਰ ਦੇ ਉੱਪਰੋਂ ਖਤਮ ਹੋ ਗਿਆ ਹੈ। ਸੰਗਤਾਂ ਦੇ ਮਨ ਦੇ ਵਿੱਚ ਸ਼ੰਕਾ ਸੀ ਕਿ ਪੂਰੇ ਗੁਰਦੇਵ ਸੱਚੇ ਪਾਤਸ਼ਾਹ ਜੀ ਕਿਹੜੇ ਹਨ।
ਔਰ ਗੁਰੂ ਤੇਗ ਬਹਾਦਰ ਸਾਹਿਬ ਜੀ ਜਦ ਪ੍ਰਗਟ ਹੋਏ ਨੇ, ਸਿੱਖਾਂ ਦੇ ਮਨ ਦੇ ਵਿੱਚੋਂ ਇਹ ਸਾਰੇ ਸੰਕੇ ਸੰਦੇਹ ਦੂਰ ਹੋ ਗਏ ਹਨ।
ਜਸ ਤਾਰਾ ਗਨ ਲੁਪਤ ਹੋਵੈ, ਤਸ ਸੋਢੀ ਲੁਪਤਾਈ।
ਜਿਵੇਂ ਸੂਰਜ ਦੇ ਚੜ੍ਹਨ ਦੇ ਉੱਪਰ ਗੁਰੂ ਖਾਲਸਾ ਜੀ ਤਾਰੇ ਗੁਪਤ ਹੋ ਜਾਂਦੇ ਨੇ, ਇੱਦਾਂ ਹੀ ਜਿਹੜੀਆਂ 22 ਮੰਜੀਆਂ ਸੋਢੀਆਂ ਦੀਆਂ ਲੱਗੀਆਂ ਹੋਈਆਂ ਸਨ, ਉਹ ਤਾਰਿਆਂ ਦੀ ਨਿਆਈਂ ਗੁਪਤ ਹੋ ਗਈਆਂ ਹਨ।
ਚੌਪਈ ਧੀਰ ਮਾਲਿਕ ਰਹਿ ਤਹ ਗਇਓ।
ਕਹਿੰਦੇ ਬਾਈਆਂ ਦੇ ਵਿੱਚੋਂ ਇੱਕੋ ਇੱਕ ਧੀਰਮਲ ਸੀ, ਕਹਿੰਦੇ ਉਹੀ ਰਹਿ ਗਿਆ ਹੈ, ਔਰ ਬਾਕੀ 21 ਸੋਢੀ ਉੱਠ ਕਰਕੇ ਬਾਬੇ ਬਕਾਲੇ ਸਾਹਿਬ ਤੋਂ ਚਲੇ ਗਏ ਹਨ,
ਸ਼ੀਹਾਂ ਜਿਸ ਮਸੰਦ ਵੱਢ ਲਿਓ।
ਜਿਹਦਾ ਨਾਮ ਗੁਰੂ ਖਾਲਸਾ ਜੀ ਸਿੰਘਾਂ ਮਸੰਦ ਸੀ। ਉਹ ਧੀਰਮਲ ਦੇ ਨਾਲ ਸ੍ਰੀ ਬਾਬਾ ਬਕਾਲਾ ਸਾਹਿਬ ਦੀ ਧਰਤੀ ਦੇ ਉੱਪਰ ਬੈਠਾ ਹੈ।
ਮਿਲ ਆਪਸ ਮਹਿ ਕਰੀ ਸੁਲਾਈ।
ਔਰ ਆਪਸ ਵਿੱਚ ਮਿਲ ਕਰਕੇ ਧੀਰਮਲ ਨੇ ਔਰ ਗੁਰੂ ਖਾਲਸਾ ਜੀ ਜੋ ਸਿੰਘਾਂ ਮਸੰਦ ਸੀ, ਉਹਨਾਂ ਨੇ ਸਲਾਹ ਕਰਨਾ ਕੀਤੀ ਹੈ।
ਅਬ ਹਮਰੀ ਕੈਸੀ ਰਹਿ ਆਏ।
ਕਹਿੰਦੇ ਹੁਣ ਜਿਹੜੀ ਗੁਰਤਾ ਵਾਲੀ ਗੱਲ ਸੀ ਉਹ ਤੇ ਹੱਥੋਂ ਨਿਕਲ ਗਈ ਹੈ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਗੁਰਤਾ ਗੱਦੀ ਦੇ ਤਖਤ ਦੇ ਉੱਪਰ ਬੈਠ ਗਏ ਨੇ। ਹੁਣ ਸਾਡੀ ਰੋਹ ਕਿੱਦਾਂ ਰਵੇਗੀ? ਅਸਾਂ ਤੇ ਲੋਕਾਂ ਵਿੱਚ ਢੰਡੋਰਾ ਪਿੱਟਿਆ ਹੀ ਵੀ ਧੀਰਮਲ ਹੀ ਗੁਰੂ ਹੈ, ਤੇ ਧੀਰਮਲ ਜੀ ਹੁਣ ਤੁਹਾਡੀ ਤੇ ਗੱਲ ਰਹਿ ਗਈ ਹੈ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਉਹ ਗੁਰਤਾ ਗੱਦੀ ਦੇ ਤਖਤ ਦੇ ਉੱਪਰ ਬੈਠ ਗਏ ਹਨ।
ਸੁਨ ਸ਼ੀਹੇ ਮਨ ਕੁਟਲ ਮਹਾਨੀ।
ਸੁਣ ਕਰਕੇ ਜਿਹੜਾ ਸ਼ੀਆ ਮਸੰਦ ਸੀ, ਮਨ ਕਰਕੇ ਬਹੁਤਾ ਹੀ ਕੁਟਲ ਸੀ, ਇਹਨੇ ਆਪਣੇ ਮਨ ਵਿੱਚ ਇਹ ਗੱਲ ਲਿਆਂਦੀ ਹੈ।
ਧੀਰ ਮਲ ਸੋ ਐਸ ਬਖਾਨੀ।
ਧੀਰਮਲ ਨੂੰ ਗੁਰੂ ਖਾਲਸਾ ਜੀ ਸਿੰਘਾਂ ਮਸੰਦ ਇਸ ਤਰੀਕੇ ਨਾਲ ਆਖਣ ਲੱਗਾ ਹੈ।
ਇਹ ਤੋ ਬਾਤ ਸੁਗਮ ਹੀ ਅਹੈ।
ਕਹਿਣ ਲੱਗਾ ਇਹ ਤੇ ਗੱਲ ਸੌਖੀ ਹੈ, ਇਹ ਕੋਈ ਔਖੀ ਗੱਲ ਨਹੀਂ ਹੈ। ਧੰਨ ਗੁਰੂ ਤੇਗ ਬਹਾਦਰ ਸਾਹਿਬ ਨੂੰ ਭਜਾਉਣਾ ਤੇ ਬੜਾ ਸੌਖਾ ਹੈ। ਦੂਜੇ 21 ਜਿੱਦਾਂ ਭੱਜ ਗਏ ਨੇ, ਇੱਦਾਂ ਹੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਵੀ ਭੱਜ ਜਾਵੇਗਾ। ਭੱਜਦਿਆਂ ਕੋਈ ਦੇਰ ਅਵਾਰ ਨਹੀਂ ਲੱਗੇਗੀ।
ਤੁਮ ਚਿੰਤਾ ਬੜ ਕੈਸੀ ਲਹੇ।
ਤੁਸੀਂ ਆਪਣੇ ਮਨ ਦੇ ਵਿੱਚ ਚਿੰਤਾ ਕਿਉਂ ਕਰਦੇ ਹੋ? ਤੁਹਾਡੀਆਂ ਚਿੰਤਾ ਨੂੰ ਦੂਰ ਕਰਨ ਵਾਸਤੇ ਮੈਂ ਜੋ ਬੈਠਾ ਹਾਂ, ਮੈਂ ਤੁਹਾਡੀਆਂ ਚਿੰਤਾਵਾਂ ਨੂੰ ਦੂਰ ਕਰਾਂਗਾ।
ਅਬ ਹੈ ਤਿਸ ਪ੍ਰਤਾਪ ਕੁਛ ਥੋਰਾ।
ਕਹਿੰਦੇ ਹੁਣ ਤੇ ਗੁਰੂ ਤੇਗ ਬਹਾਦਰ ਸਾਹਿਬ ਦਾ ਪ੍ਰਤਾਪ ਥੋੜਾ ਹੈ। ਉਹ ਸਿੰਘਾਂ ਕਹਿੰਦਾ ਹੈ ਧੀਰਮਲ ਨੂੰ, ਕਹਿੰਦਾ ਧੀਰਮਲ ਜੀ ਹੁਣ ਤੇ ਪ੍ਰਤਾਪ ਹੈ ਕੁਛ ਥੋੜਾ, ਅੱਗੇ ਬਹੁਤ ਵੱਡਾ ਪ੍ਰਤਾਪ ਵਧ ਜਾਵੇਗਾ, ਫਿਰ ਗੁਰੂ ਤੇਗ ਬਹਾਦਰ ਸਾਹਿਬ ਦੇ ਉੱਪਰ ਕਾਬੂ ਪਾਉਣਾ ਔਖਾ ਹੋ ਜਾਵੇਗਾ।
ਸੁਖ ਹੋਵੈ ਮਾਨੋ ਜੇ ਬਚ ਮੋਰਾ।
ਕਹਿੰਦੇ ਫਿਰ ਜਿਹੜਾ ਸੁੱਖ ਪ੍ਰਾਪਤ ਹੋ ਜਾਵੇਗਾ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ, ਤੇ ਫਿਰ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਮੋੜਨਾ ਔਖਾ ਹੋ ਜਾਵੇਗਾ।
ਕਹੇ ਧੀਰਮਲ ਕਿਉ ਨ ਮਾਨੇ।
ਔਰ ਧੀਰਮਲ ਕਹਿਣ ਲੱਗਾ ਵੀ ਕਿਉਂ ਨਹੀਂ ਫਿਰ ਤੂੰ ਮੰਨਦਾ, ਕੋਈ ਨਾ ਕੋਈ ਕਰ ਜਿਹਦੇ ਨਾਲ ਧੰਨ ਗੁਰੂ ਤੇਗ ਬਹਾਦਰ ਸਾਹਿਬ ਦਾ ਪ੍ਰਤਾਪ ਘਟ ਜਾਏ।
ਜਥਾ ਬਿਸ਼ਨ ਨਾਰਦ ਕੋ ਜਾਣੇ,
ਜਿਵੇਂ ਵਿਸ਼ਨੂੰ ਦੀ ਗੱਲ ਭਗਵਾਨ ਵਿਸ਼ਨੂੰ ਦੀ ਗੱਲ ਨਾਰਦ ਮੰਨਦਾ ਸੀ, ਹੇ ਸੀਹਾਂ ਉਸੇ ਪ੍ਰਕਾਰ ਤੂੰ ਮੇਰੀ ਗੱਲ ਨੂੰ ਮੰਨਣਾ ਕਰ।
ਤਥਾ ਹੀਆ ਮੋਰਾ ਤੁਮ ਅਹੋ।
ਔਰ ਕਹਿਣ ਲੱਗਾ ਵੀ ਜਿਵੇਂ ਵਿਸ਼ਨੂੰ ਭਗਵਾਨ ਦਾ ਹਿਰਦਾ ਨਾਰਦ ਸੀ, ਜਿੱਦਾਂ ਛੇਵੇਂ ਪਾਤਸ਼ਾਹ ਨੇ ਆਖਿਆ ਹੀ ਬਿਧੀ ਚੰਦ ਛੀਨਾ ਗੁਰੂ ਕਾ ਸੀਨਾ, ਇਸੇ ਪ੍ਰਕਾਰ ਤੂੰ ਮੇਰਾ ਹਿਰਦਾ ਏ। ਸੀਹਾਂ ਮਸੰਦ, ਕੁਛ ਨਾ ਕੁਛ ਮੇਰੇ ਵਾਸਤੇ ਤੂੰ ਕਰਨਾ ਕਰ, ਜਿਸ ਨਾਲ ਧੰਨ ਗੁਰੂ ਤੇਗ ਬਹਾਦਰ ਸਾਹਿਬ ਦਾ ਪ੍ਰਤਾਪ ਗੁਪਤ ਹੋ ਜਾਵੇ।
ਅਬ ਪਰਤਾਏ ਭਲੇ ਪਿਖ ਲਹੋ।
ਕਹਿਣ ਲੱਗਾ ਵੀ ਹੁਣ ਮੈਂ ਤੈਨੂੰ ਪਰਤਾਉਣਾ ਹੈ, ਪਰਤਾ ਕੇ ਵੇਖਣਾ ਹੈ ਵੀ ਤੂੰ ਮੇਰੀ ਗੱਲ ਮੰਨਦਾ ਹੈ ਕਿ ਨਹੀਂ ਮੰਨਦਾ, ਮੇਰਾ ਪੱਕਾ ਸਿੱਖ ਹੈ ਕਿ ਕੱਚਾ ਸਿੱਖ ਹੈ।
ਸੁਨ ਸ਼ੀਹੇ ਤਬ ਦੁਸ਼ਟ ਬਖਾਨੀ।
ਉਹੜਾ ਦੁਸ਼ਟ ਸੀਹਾ ਮਸੰਦ ਸੀ ਧੀਰਮਲ ਦਾ, ਉਹਨੇ ਧੀਰਮਲ ਧੀਰੇ ਦੀ ਗੱਲ ਸੁਣ ਕੇ ਆਖਣਾ ਕੀਤਾ।
ਨਿਮਕ ਤੁਹਾਰੋ ਖਾਵਹੁ ਜਾਨੀ।
ਆਖਣ ਲੱਗਾ ਜੀ ਮੈਂ ਤੁਹਾਡਾ ਨਿਮਕ ਖਾਧਾ ਹੈ, ਤੁਹਾਡੇ ਦਰ ਦਾ ਲੂਣ ਖਾਧਾ ਹੈ, ਮੈਂ ਤੇ ਤੁਹਾਡੇ ਅਨੁਸਾਰ ਹੀ ਚੱਲਾਂਗਾ, ਜਿਹਦੇ ਨਾਲ ਤੁਹਾਡੀ ਸ਼ੋਭਾ ਹੋਵੇ ਮੈਂ ਤੇ ਉਹ ਕੰਮ ਕਰਾਂਗਾ।
ਇਸ ਤੇ ਤੁਮਰੇ ਹਿਤ ਕੀ ਗਾਵੋ।
ਮੈਂ ਤੇ ਤੁਹਾਡੇ ਭਲੇ ਦੀ ਗੱਲ ਹੀ ਆਖਾਂਗਾ, ਲੋਕਾਂ ਵਿੱਚ ਤੁਹਾਡਾ ਹੀ ਜਸ ਕਰਾਂਗਾ, ਤੁਹਾਡੀ ਹੀ ਗੁਰਤਾ ਗੱਦੀ ਦੀ ਪ੍ਰੋੜਤਾ ਕਰਾਂਗਾ,
ਜਿਸ ਤੇ ਬੜ ਪ੍ਰਤਾਪ ਤੁਮ ਪਾਵੋ।
ਜਿਹਦੇ ਨਾਲ ਤੁਸੀਂ ਗੁਰੂਆਂ ਦੇ ਵਿੱਚੋਂ ਵੱਡੇ ਗੁਰੂ ਕਹਾਓ, ਤੁਹਾਡਾ ਦੁਨੀਆ ਦੇ ਵਿੱਚ ਵੱਡਾ ਪ੍ਰਤਾਪ ਹੋਵੇ।
ਭੇਜੋ ਇਕ ਨਰ ਮਾਰਹ ਗੋਰੀ।
ਇੱਕ ਮਨੁੱਖ ਨੂੰ ਭੇਜੋ, ਉਹ ਜਾ ਕੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਦੇ ਗੋਲੀ ਮਾਰੇ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਕੰਮ ਮੁੱਕ ਜਾਵੇ।
ਪਾਛੇ ਸੌਜ ਲੂਟ ਹੈ ਜੋਰੀ।
ਔਰ ਪਿੱਛੋਂ ਜਿੰਨਾ ਵੀ ਸਾਜੋ ਸਮਾਨ ਵਾ ਅਸੀਂ ਜਾ ਕੇ ਸਾਰਾ ਲੁੱਟ ਲਿਆਵਾਂਗੇ। ਜਿਹੜੇ ਘੋੜੇ ਚੜਾਏ ਨੇ ਧੀਰਮਲ ਨੇ, ਹਾਥੀ ਚੜਾਇਆ ਹੈ, ਜੋ ਹੋਰ ਵਸਤਾਂ ਦੇ ਕੇ ਮੱਥਾ ਟੇਕਿਆ ਹੈ, ਉਹ ਸਾਰੀਆਂ ਵਸਤੂਆਂ ਅਸੀਂ ਲੁੱਟ ਕੇ ਲੈ ਆਵਾਂਗੇ।
ਇਕ ਤੋ ਸਤਰ ਮ੍ਰਿਤ ਕੋ ਪਾਵੈ।
ਇੱਕ ਤੇ ਸਾਡਾ ਵੱਡਾ ਵੈਰੀ ਹੈ ਗੁਰੂ ਤੇਗ ਬਹਾਦਰ, ਉਹ ਮੌਤ ਨੂੰ ਪਾ ਲਵੇਗਾ, ਮਰ ਜਾਵੇਗਾ, ਜਿਹੜਾ ਸਾਡੇ ਸਾਹਮਣੇ ਗੁਰੂ ਬਣ ਕੇ ਅਟਕਿਆ ਹੈ।
ਦੁਤੀਏ ਸੋਢੀ ਸਭ ਦਬ ਜਾਵੈ।
ਔਰ ਦੂਜਾ ਜਿਹੜਾ 21 ਸੋਢੀ ਹੋਰ ਬੈਠੇ ਨੇ ਗੁਰੂ ਬਣ ਕੇ, ਉਹ ਵੀ ਦੱਬ ਜਾਣਗੇ। ਜਦੋਂ ਗੋਲੀ ਚੱਲੀ, ਜਦੋਂ ਗੰਡਾਸੇ ਤੇ ਛਵੀਆਂ ਵਗੀਆਂ, ਧੀਰਮਲ ਜੀ ਕਿਹੜਾ ਗੁਰੂ ਹੈ ਜਿਹੜਾ ਤੁਹਾਡੇ ਸਾਹਮਣੇ ਆਕੜ ਕੇ ਬੈਠ ਜਾਵੇਗਾ?
ਤ੍ਰਿਤੀਏ ਧਨ ਆਵੈ ਕਰ ਮਾਹੇ।
ਔਰ ਤੀਜੀ ਗੱਲ ਹੈ ਵੀ ਜਿਹੜਾ ਧੰਨ ਗੁਰੂ ਤੇਗ ਬਹਾਦਰ ਸਾਹਿਬ ਨੂੰ ਚੜ੍ਹਿਆ ਹੈ, ਘੋੜੇ ਚੜ੍ਹੇ ਨੇ, ਸੋਨੇ ਦੀਆਂ ਕਾਠੀਆਂ ਚੜ੍ਹੀਆਂ ਨੇ, ਹਾਥੀ ਦੇ ਦੰਦਾਂ ਵਾਲੇ ਪਲੰਘੇ ਚੜ੍ਹੇ ਨੇ, ਰੁਪਈਏ ਚੜ੍ਹੇ ਨੇ, ਉਹ ਸਾਰਾ ਕੁਝ ਸਾਡੇ ਕੋਲ ਆ ਜਾਵੇਗਾ।
ਆਸ ਉਪਾਏ ਪੁਨ ਨਹਿ ਕਰ ਆਹੇ।
ਔਰ ਇਹੋ ਜਿਹਾ ਯਤਨ ਆਪਾਂ ਹੁਣ ਕਰੀਏ ਜਿਹਦੇ ਨਾਲ ਗੁਰੂ ਤੇਗ ਬਹਾਦਰ ਸਾਹਿਬ ਦਾ ਪ੍ਰਤਾਪ ਘਟ ਜਾਵੇ। ਜੇ ਹੁਣ ਨਾ ਯਤਨ ਕੀਤਾ, ਫੇਰ ਕੋਈ ਯਤਨ ਆਪਣੇ ਹੱਥ ਵਿੱਚ ਨਹੀਂ ਆਵਣਾ।
ਸੁਨ ਕਰ ਕੁਟਲ ਮਸੰਦਹ ਬਾਨੀ।
ਸੁਣ ਕੇ ਸੀਂਹ ਦੀ ਗੱਲ ਉਹ ਧੀਰਮਲ ਪਾਪੀ ਨੇ,
ਧੀਰਮਲ ਆਛੀ ਮਨ ਮਾਨੀ।
ਧੀਰਮਲ ਨੇ ਐ ਸਿਰ ਲਾ ਕੇ ਆਖਿਆ ਵੀ ਗੱਲ ਤੇ ਤੂੰ ਠੀਕ ਕਰਦਾ ਹੈ, ਗੁਰੂ ਤੇਗ ਬਹਾਦਰ ਸਾਹਿਬ ਦਾ ਖਾਤਮਾ ਵੀ ਹੋ ਜੂ, ਧਨ ਵੀ ਕੋਲ ਆਜੂ, ਤੀਜੇ ਹੋਰ ਜਿਹੜੇ ਗੁਰੂ ਬਣਨ ਦੇ ਦਾਅਵੇ ਕਰੀ ਬੈਠੇ ਨੇ ਉਹ ਸਾਰੇ ਭੱਜ ਜਾਣਗੇ।
ਹਰਖਤ ਹੋਇ ਕਹਿ ਹਿੰਮਤ ਵਾਨੇ।
ਔਰ ਖੁਸ਼ ਹੋ ਕਰਕੇ, ਬਹੁਤ ਜ਼ਿਆਦਾ ਮਨ ਦੇ ਵਿੱਚ ਖੁਸ਼ੀ ਹੋ ਕਰਕੇ ਉਹਨੇ ਆਖਣਾ ਕੀਤਾ ਸੀਂਹ ਦੇ ਤਾਈਂ,
ਇਹ ਕ੍ਰਿਤ ਮਮ ਹਿਤ ਭਲੀ ਬਖਾਨੇ।
ਇਹ ਕੰਮ ਚੰਗਾ ਹੀ ਜਿਹੜਾ ਤੂੰ ਮੇਰੇ ਭਲੇ ਦਾ ਮੈਨੂੰ ਦੱਸਣਾ ਕੀਤਾ ਹੈ।
ਪਰ ਬਿਨ ਤੁਮਰੇ ਸਰ ਹੈ ਨਾਹੀ।
ਪਰ ਸੀਆ ਮਸੰਦ, ਤੇਰੇ ਤੋਂ ਬਿਨਾਂ ਇਹ ਗੱਲ ਕਿਸੇ ਨੇ ਕਰਨੀ ਕੋਈ ਨਹੀਂ, ਇਹ ਉਪਾਅ ਯਤਨ ਤੈਨੂੰ ਕਰਨਾ ਪੈਣਾ ਹੈ। ਤੂੰ ਹੀ ਜਾ ਜਾ ਕਰਕੇ ਗੋਲੀ ਚਲਾ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਉੱਪਰ,
ਅਵਸਰ ਪਾਏ ਚੂਚ ਅਲ ਨਾਹੇ।
ਔਰ ਮੌਕਾ ਪਾ ਕੇ ਗੋਲੀ ਸਿੱਧੀ ਮਾਰ, ਕਿਤੇ ਨਿਸ਼ਾਨਾ ਚੁੱਕ ਨਾ ਜਾਵੇ, ਕਿਤੇ ਇਹ ਨਾ ਹੋਵੇ ਵੀ ਗੋਲੀ ਵੀ ਚੱਲ ਜਾਵੇ ਤੇ ਧੰਨ ਗੁਰੂ ਤੇਗ ਬਹਾਦਰ ਵੀ ਬਚ ਜਾਵੇ।
ਸੁਨ ਮਸੰਦ ਕਹਿ ਮੋਤੇ ਲਹੋ।
ਔਰ ਸੁਣ ਕੇ ਮਸੰਦ ਆਖਣ ਲੱਗਾ, ਜੇ ਇਹ ਗੱਲ ਆ ਤੇ ਫਿਰ ਇਹ ਕੰਮ ਮੇਰੇ ਤੋਂ ਹੋਇਆ ਹੀ ਲਵੋ,
ਇਹ ਤੋ ਕਾਜ ਸੁਗਮ ਹੀ ਅਹੋ।
ਇਹ ਤੇ ਕੰਮ ਬੜਾ ਸੌਖਾ ਹੈ। 50 ਕੁ ਬੰਦੇ ਮੈਂ ਆਪਣੇ ਨਾਲ ਲੈਣਾ, ਸੋਹਣੀ ਬੰਦੂਕ ਲੈਣਾ ਤੇ ਨਿਸ਼ਾਨਾ ਸਿੰਨ ਕੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਐ ਗੋਲੀ ਮਾਰਾਂਗਾ।
ਆਸ ਕਹਿ ਤਤਛਿਨ ਭਇਓ ਤਿਆਰੇ।
ਏਦਾਂ ਕਹਿ ਕੇ ਛੇਤੀ ਦੇ ਨਾਲ ਉਹਨੇ ਤਿਆਰੀ ਕਰ ਲੈਣਾ ਕੀਤੀ ਹੈ।
ਲੀਨ ਬੰਦੂਕਹਿ ਗੁਲ ਕਾ ਡਾਰੇ।
ਔਰ ਤਿੰਨ ਗੋਲੀਆਂ ਉਹਨੇ ਬੰਦੂਕ ਦੇ ਵਿੱਚ ਪਾ ਲੈਣੀਆਂ ਕੀਤੀਆਂ ਹਨ।
ਮਨਜ 50 ਸੰਗ ਕਰ ਤਿਆਰ।
ਔਰ ਗੁਰੂ ਖਾਲਸਾ ਜੀ ਪੰਜ ਕੁ ਜਾਣੇ ਉਹਨੇ ਨਾਲ ਤਿਆਰ ਕਰ ਲਏ ਨੇ, 50 ਕੁ ਜਾਣੇ ਲਏ ਨੇ, ਪੰਜ ਕੁ ਮੁਖੀ ਬੰਦਿਆਂ ਦੇ ਮੋਢਿਆਂ ਤੇ ਗੰਡਾਸੇ ਰਖਾ ਕੇ ਉਹ ਆਪਣੇ ਨਾਲ ਤਿਆਰ ਕਰ ਲੈਣਾ ਕੀਤੇ ਹਨ।
ਦਿਵਸ ਦੁਪਹਿਰ ਲਖ ਤਿਸ ਕਾਰ।
ਜਦੋਂ ਦੁਪਹਿਰ ਦਾ ਵੇਲਾ ਹੋਇਆ ਨਾ, ਉਦੋਂ ਗੁਰੂ ਖਾਲਸਾ ਜੀ ਉਹ ਆਪਣੇ ਡੇਰੇ ਵਿੱਚੋਂ ਨਿਕਲ ਕਰਕੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਤੇ ਗੋਲੀ ਚਲਾਉਣ ਲਈ ਚੱਲਿਆ ਹੈ, ਕਿਉਂਕਿ ਸਵੇਰੇ ਸ਼ਾਮ ਨੂੰ ਸੰਗਤ ਹੁੰਦੀ ਹੈ। ਦੁਪਹਿਰਾ ਕੱਟਣ ਵਾਸਤੇ ਸੰਗਤਾਂ ਰੁੱਖਾਂ ਦੇ ਹੇਠ ਬੈਠ ਕੇ ਆਰਾਮ ਕਰਦੀਆਂ ਨੇ। ਉਹਨੂੰ ਪਤਾ ਸੀ ਵੀ ਦੁਪਹਿਰੇ ਮੇਰਾ ਦਾਅ ਲੱਗ ਜਾਣਾ ਹੈ।
ਜਾਣਿਓ ਅਬ ਗੁਰ ਨਿਕਟ ਨ ਕੋਈ।
ਔਰ ਮਨ ਵਿੱਚ ਇਹ ਗੱਲ ਜਾਣੀ ਵੀ ਹੁਣ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਦੇ ਕੋਲ ਕੋਈ ਨਹੀਂ ਹੋਣਾ।
ਨਿਕਸਿਓ ਗ੍ਰਹਿ ਤੇ ਗਰਬਤ ਸੋਈ।
ਬੜਾ ਹੰਕਾਰ ਦੇ ਨਾਲ ਭਰਿਆ ਫੂੰ ਫੂੰ ਕਰਦਾ ਆਪਣੇ ਘਰ ਤੋਂ ਬਾਹਰ ਨਿਕਲ ਕਰਕੇ ਚੱਲਿਆ ਹੈ।
ਜਾ ਪਰਵੇਸਿਓ ਗੁਰ ਗ੍ਰਹਿ ਮਝਾਰਾ।
ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਜਿੱਥੇ ਆਸਣ ਲਾ ਕੇ ਭੋਰਾ ਸਾਹਿਬ ਵਾਲੇ ਸਥਾਨ ਤੇ ਬੈਠੇ ਹੀ, ਮਹਾਰਾਜ ਸਾਹਿਬ ਜੀ ਦੇ ਉਸ ਆਸਣ ਉੱਪਰ ਚੱਲਿਆ ਗਿਆ ਹੈ।
ਸ੍ਰੀ ਗੁਰ ਆਗੇ ਸਥਿਤ ਨਿਹਾਰਾ।
ਸਤਿਗੁਰੂ ਸਾਹਿਬ ਜੀ ਆਪਣੀ ਮੌਜ ਵਿੱਚ ਜਿੱਥੇ ਮੰਜੀ ਸਾਹਿਬ ਵਾਲਾ ਪਾਵਨ ਸਥਾਨ ਬਣਿਆ ਹੈ, ਉੱਥੇ ਮਹਾਰਾਜ ਸਾਹਿਬ ਜੀ ਬੈਠੇ ਸੀ ਭੋਰਾ ਸਾਹਿਬ ਦੇ ਸਾਹਮਣੇ ਹੀ।
ਸ਼ੀਹਾਂ ਦੁਸ਼ਟ ਭਇਓ ਅਗਵਾਈ।
ਔਰ ਗੁਰੂ ਖਾਲਸਾ ਜੀ ਜਿਹੜਾ ਸ਼ੀਹਾਂ ਦੁਸ਼ਟ ਹੀ ਨਾ, ਇਹ ਅੱਗੇ ਹੋ ਕੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਖਲੋ ਗਿਆ ਹੈ। ਔਰ ਐ ਬੰਦੂਕ ਕਰਕੇ ਇਹਨੇ ਨਿਸ਼ਾਨਾ ਸਿੰਨ ਲੈਣਾ ਕੀਤਾ ਹੈ।
ਤਾਸ ਸੀਸ ਪਰ ਸ਼ਿਸ਼ਤ ਲਗਾਈ।
ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮੱਥੇ ਦਾ ਨਿਸ਼ਾਨਾ ਤੱਕਿਆ ਹੈ ਕਿ ਸਤਿਗੁਰੂ ਸਾਹਿਬ ਜੀ ਦੇ ਮੱਥੇ ਦੇ ਵਿੱਚ ਗੋਲੀ ਮਾਰੀਏ, ਜਿਹਦੇ ਨਾਲ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੂਜਾ ਸਾਹ ਨਾ ਲੈ ਸਕਣ।
ਜਵਾਲਾ ਬੰਮਣੀ ਡੰਬ ਚਲਾਈ।
ਔਰ ਕਹਿੰਦੇ ਉਹਨੇ ਬੰਦੂਕ ਜਿਹੜੀ ਸੀ ਨਾ, ਧੰਨ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮੱਥੇ ਵੱਲ, ਲਿਲਾਟ ਵੱਲ ਕਰਕੇ ਚਲਾਈ ਹੈ।
ਚਲਤ ਲਿਲਾਟ ਚਾਟਿਓ ਜਾਈ।
ਔਰ ਜਦੋਂ ਗੁਰੂ ਖਾਲਸਾ ਜੀ ਗੋਲੀ ਚੱਲੀ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮੱਥੇ ਨੂੰ ਛੂਹ ਕੇ ਉਹ ਗੋਲੀ ਗਾਂਹ ਲੰਘ ਗਈ ਹੈ, ਨਿਸ਼ਾਨਾ ਚੂਕ ਗਿਆ ਹੈ। ਗੋਲੀ ਧੰਨ ਸੱਚੇ ਪਾਤਸ਼ਾਹ ਜੀ ਦੇ ਮੱਥੇ ਨਾਲ ਜਾ ਕੇ ਛੋਹ ਗਈ ਹੈ।
ਚਪਟੀ ਹੋਇਆ ਕਰ ਗਿਰੀ ਅਗਾਰੀ।
ਔਰ ਕਹਿੰਦੇ ਤਿਰਛੀ ਜੀ ਹੋ ਗਏ ਨਾ, ਅੱਗੇ ਗਾਂਹ ਜਾ ਕੇ ਭੋਰਾ ਸਾਹਿਬ ਵਾਲੇ ਸਥਾਨ ਦੇ ਉੱਪਰ ਡਿੱਗ ਪਈ ਹੈ।
ਪਰਿਓ ਰੋਰ ਗੁਰ ਗ੍ਰਹਿ ਤਬ ਭਾਰੀ।
ਸਤਿਗੁਰੂ ਸਾਹਿਬ ਜੀ ਦੇ ਘਰ ਦੇ ਵਿੱਚ ਰੌਲਾ ਪੈ ਗਿਆ ਹੈ। ਜਿੰਨੀਆਂ ਗੁਰੂ ਕੀਆਂ ਸੰਗਤਾਂ ਆਸ ਪਾਸ ਸੀ, ਉਹ ਇਕੱਠੀਆਂ ਹੋ ਕੇ ਆ ਗਈਆਂ। ਬੜਾ ਉਹਨਾਂ ਨੇ ਆ ਕਰਕੇ ਬਿਰਲਾਪ ਕਰਨਾ ਸ਼ੁਰੂ ਕਰ ਦਿੱਤਾ।
ਏਤ ਉਤ ਦਾਸ ਫਿਰੇ ਗਨ ਧਾਏ।
ਇੱਧਰ ਉੱਧਰ ਗੁਰੂ ਖਾਲਸਾ ਜੀ ਜਿਹੜੇ ਸੇਵਕ ਸੀ ਨਾ ਗੁਰੂ ਘਰ ਦੇ, ਉਹ ਭੱਜੇ ਫਿਰਦੇ ਹਨ। ਕਿਸੇ ਨੇ ਅੱਗੋਂ ਡਾਂਗ ਚੁੱਕ ਲਈ ਹੈ, ਕੋਈ ਗਾਲੀ ਗਲੋਚ ਕਰਨ ਲੱਗਾ ਹੈ, ਕੋਈ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਕੋਲ ਜਾ ਕੇ ਮਹਾਰਾਜ ਸਾਹਿਬ ਜੀ ਨੂੰ ਸੰਭਾਲਣ ਦਾ ਯਤਨ ਕਰਦਾ ਪਿਆ ਹੈ।
ਮਾਤ ਨਾਨਕੀ ਦੌਰੀ ਆਏ।
ਉਧਰ ਮਾਤਾ ਨਾਨਕੀ ਜੀ ਨੂੰ ਪਤਾ ਲੱਗਾ ਕਿ ਮੇਰੇ ਸਾਹਿਬਜ਼ਾਦੇ ਦੇ ਉੱਪਰ ਕਿਸੇ ਨੇ ਗੋਲੀ ਚਲਾਤੀ। ਮਾਤਾ ਜੀ ਭੱਜੇ ਭੱਜੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਕੋਲ ਆਏ ਹਨ।
ਪੁੱਤਰ ਪਿਆਰੇ ਦੇਖ ਲਿਲਾਰਾ।
ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਮੱਥਾ ਆ ਕੇ ਵੇਖਿਆ ਹੈ। ਮਾਂ ਨੇ ਵੇਖਿਆ ਸੱਚੇ ਪਾਤਸ਼ਾਹ ਜੀ ਦੇ ਮਸਤਕ ਦੇ ਵੱਲ।
ਕਛਕ ਰੁਦਰ ਕੀ ਨਿਕਸੀ ਧਾਰਾ।
ਮਹਾਰਾਜ ਸਾਹਿਬ ਜੀ ਦੇ ਮੱਥੇ ਦੇ ਵਿੱਚੋਂ ਕੁਝ ਕੁ ਖੂਨ ਵਗ ਰਿਹਾ ਹੈ, ਖੂਨ ਦੀਆਂ ਤਤੀਰੀਆਂ ਛੁੱਟ ਰਹੀਆਂ ਹਨ।
ਲੂਟ ਮਚਾਈ ਸ਼ੀਹੇ ਭਾਰੀ।
ਉਧਰ ਸੀਏ ਮਸੰਦ ਨੇ ਗੁਰੂ ਖਾਲਸਾ ਜੀ ਲੁੱਟ ਮਚਾਈ ਹੋਈ ਹੈ। ਸਤਿਗੁਰੂ ਸਾਹਿਬ ਜੀ ਦੇ ਘਰ ਦਾ ਖਜ਼ਾਨਾ ਲੁੱਟ ਰਿਹਾ ਹੈ।
ਲੂਟਿਓ ਕੋਸ਼ ਲੀਨ ਧਨ ਭਾਰੀ।
ਧੰਨ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਘਰ ਦਾ ਖਜ਼ਾਨਾ ਲੁੱਟ ਰਿਹਾ ਹੈ। ਅਮੋਲਕ ਅਵਸਥਾ ਨੂੰ ਚੁਣ ਚੁਣ ਕੇ ਚੁੱਕ ਰਿਹਾ ਹੈ।
ਅਪਰ ਵਸਤ ਗ੍ਰਹਿ ਲੂਟਤ ਜਾਏ।
ਔਰ ਦੂਜੇ ਬੰਦੇ ਜਾ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਘਰ ਵਿੱਚ ਮਹਾਰਾਜ ਸਾਹਿਬ ਜੀ ਦਾ ਸਾਜੋ ਸਮਾਨ ਖਿਲਾਰ ਤੋੜ ਰਹੇ ਨੇ ਔਰ ਚੰਗੀਆਂ ਚੰਗੀਆਂ ਵਸਤੂਆਂ ਨੂੰ ਲੁੱਟ ਰਹੇ ਹਨ।
ਕਛਕ ਦਾਸ ਗੁਰ ਥੇ ਬੰਦਵਾਏ।
ਸਤਿਗੁਰੂ ਸਾਹਿਬ ਜੀ ਦੇ ਘਰ ਦੇ ਸਿਆਣੇ ਸਿਆਣੇ ਸਿੱਖਾਂ ਨੂੰ ਉਹਨਾਂ ਨੇ ਗੁਰੂ ਖਾਲਸਾ ਜੀ ਪੁੱਠੀਆਂ ਮੁਸ਼ਕਾਂ ਦੇ ਨਾਲ ਬੰਨ੍ਹ ਦੇਣਾ ਕੀਤਾ ਹੈ। ਕੁਝ ਕੁ ਗੁਰੂ ਕਿਆ ਸਿੱਖਾਂ ਨੂੰ ਬੰਨ੍ਹ ਕੇ ਉਹਨਾਂ ਦੀ ਬੇਇੱਜ਼ਤੀ ਕਰਦੇ ਪਏ ਹਨ।
ਸਤਿਗੁਰ ਥਿਤ ਹੋਵੈ ਪਿਖੈ ਤਮਾਸ਼ਾ।
ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਬੈਠੇ ਨੇ। ਮਹਾਰਾਜ ਸਾਹਿਬ ਜੀ ਆਪਣੀ ਮੌਜ ਦੇ ਵਿੱਚ ਬੈਠੇ ਹੋਏ ਸਾਰਾ ਖੇਲ ਤਮਾਸ਼ਾ ਦੇਖਦੇ ਪਏ ਹਨ।
ਸ਼ੌਕ ਕਰੋਧ ਕੁਛ ਨਹਨ ਪ੍ਰਕਾਸ਼ਾ।
ਮਹਾਰਾਜ ਸਾਹਿਬ ਜੀ ਦੇ ਮਨ ਵਿੱਚ ਨਾ ਕਿਸੇ ਪ੍ਰਕਾਰ ਦੀ ਕੋਈ ਗਮੀ ਹੈ, ਨਾ ਮਹਾਰਾਜ ਦੇ ਮਨ ਵਿੱਚ ਕੋਈ ਕ੍ਰੋਧ ਆ ਰਿਹਾ ਹੈ, ਨਾ ਮਹਾਰਾਜ ਸਾਹਿਬ ਜੀ ਕਿਸੇ ਨੂੰ ਚੰਗੀ ਤੇ ਨਾ ਮਾੜੀ ਕਹਿੰਦੇ ਨੇ, ਐ ਚੁੱਪ ਕਰਕੇ ਬੈਠੇ ਹੋਏ ਹਨ।
ਪਿਖ ਮਾਤਾ ਬਹੁ ਕ੍ਰੋਧ ਉਪਾਇਓ।
ਮਾਤਾ ਜੀ ਰੋਂਦੇ ਪਏ ਨੇ ਤੇ ਵੇਖ ਕੇ ਸੀਏ ਦੀ ਕਰਤੂਤ ਮਾਤਾ ਜੀ ਦੇ ਮਨ ਦੇ ਵਿੱਚ ਭਾਰੀ ਰੋਸਾ ਆਇਆ ਹੈ।
ਕਹਿਓ ਕੇ ਧੀਰੂ ਜ਼ੁਲਮ ਕਰਾਇਓ।
ਕਹਿਣ ਲੱਗੇ, ਉਹ ਧੀਰੂਆ, ਤੂੰ ਬਹੁਤਾ ਵੱਡਾ ਜ਼ੁਲਮ ਕੀਤਾ ਈ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਤੇਰੇ ਪਿਓ ਦੇ ਭਰਾ ਸਨ, ਤੂੰ ਆਪਣੇ ਚਾਚੇ ਤਾਏ ਦੀ ਲਾਜ ਨਹੀਂ ਰੱਖੀ, ਚਾਚੇ ਤਾਏ ਉੱਪਰ ਤੂੰ ਕੁੱਲ ਧਾਤੀਆ ਜ਼ੁਲਮ ਕੀਤਾ ਹੈ।
ਪਿਤ ਭਰਾਤਾ ਗੁਲਕਾ ਮਰਵਾਈ।
ਤੂੰ ਆਪਣੇ ਪਿਓ ਦੇ ਭਰਾ, ਆਪਣੇ ਚਾਚੇ ਤਾਏ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਗੋਲੀਆਂ ਮਰਵਾਉਣੀਆਂ ਕੀਤੀਆਂ ਹਨ।
ਭਾ ਕੁਲ ਘਾਤ ਲਾਜ ਨਹਿ ਆਈ।
ਉਹ ਧੀਰ ਮੱਲਾ, ਤੂੰ ਕੁਲ ਘਾਤੀ ਹੋ ਗਿਆ ਹੈ, ਤੈਨੂੰ ਸ਼ਰਮ ਨਾ ਆਈ, ਆਪਣੇ ਚਾਚੇ ਤਾਏ ਨੂੰ ਗੋਲੀਆਂ ਮਰਵਾਉਣ ਲੱਗ ਪਿਆ ਹੈ। ਕਿਉਂਕਿ ਧੀਰਮਲ ਵੀ ਸੋਢੀ ਪਰਿਵਾਰ ਵਿੱਚੋਂ ਸੀ। ਧੰਨ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਇਹਦੇ ਦਾਦਾ ਜੀ ਲੱਗਦੇ ਸਨ ਔਰ ਇਹਦੇ ਪਿਤਾ ਜੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਭਾਈ ਸਨ। ਇਸ ਵਾਸਤੇ ਮਾਤਾ ਜੀ ਕਹਿੰਦੇ, ਉਹ ਕੁੱਲ ਘਾਤੀਆ, ਤੈਨੂੰ ਸ਼ਰਮ ਨਹੀਂ ਆਈ, ਤੂੰ ਆਪਣਿਆਂ ਦੇ ਉੱਤੇ ਹੀ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਹਨ।
ਮੇਰੋ ਪੁੱਤਰ ਸਾਂਤ ਰਸ ਭੀਨਾ।
ਮੇਰਾ ਤੇ ਪੁੱਤਰ ਸ਼ਾਂਤੀ ਦੇ ਰਸ ਵਿੱਚ ਭਿੱਜਾ ਹੋਇਆ, ਇਹਨੂੰ ਤੇ ਕਿਸੇ ਪ੍ਰਕਾਰ ਦਾ ਕੋਈ ਕ੍ਰੋਧ ਹੀ ਨਹੀਂ ਆਉਂਦਾ, ਕਿਸੇ ਪ੍ਰਕਾਰ ਦਾ ਦੁੱਖ ਹੀ ਨਹੀਂ, ਇਹ ਤੇ ਸਮੁੰਦਰ ਵਾਂਗੂ ਸ਼ਾਂਤ ਹੋਇਆ ਬੈਠਾ ਹੈ।
ਗੁਰ ਨਾਨਕ ਕਰ ਦੇ ਰਖ ਲੀਨਾ।
ਤੂੰ ਤੇ ਕੋਈ ਘੱਟ ਨਹੀਂ ਕੀਤੀ ਗੋਲੀ ਚਲਾ ਕੇ, ਤੂੰ ਤੇ ਮਾਰਨ ਮਕਾਉਣ ਦਾ ਪੂਰਾ ਕੰਮ ਕੀਤਾ ਹੈ, ਪਰ ਮੇਰੇ ਪੁੱਤ ਨੂੰ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਹੱਥ ਦੇ ਕੇ ਰੱਖ ਲੈਣਾ ਕੀਤਾ ਹੈ।
ਕੀਨ ਦੁਸ਼ਟਤਾ ਲਿਹੋ ਫਲ ਪਾਈ।
ਤੂੰ ਦੁਸ਼ਟਤਾ ਕੀਤੀ, ਤੈਨੂੰ ਵੱਡਾ ਫਲ ਇਹਦਾ ਭੁਗਤਣਾ ਪਵੇਗਾ।
ਆਪ ਜਸ ਪਾਵਹੁ ਨਹਿ ਗੁਰ ਆਈ।
ਜਾਂ ਮੇਰਾ ਵੀ ਬਚਨ ਰਿਹਾ, ਮੈਂ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਧਰਮ ਸੁਪਤਨੀ ਹੈ, ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਮਾਤਾ ਹੈ, ਤੈਨੂੰ ਐਸ ਜਨਮ ਵਿੱਚ ਕੀ ਅਗਲੇ 100 ਜਨਮ ਵਿੱਚ ਗੁਰਤਾ ਗੱਦੀ ਨਹੀਂ ਪ੍ਰਾਪਤ ਹੋਵੇਗੀ। ਤੂੰ ਆਪ ਜਸ ਪਾ ਕੇ ਮਰੇਗਾ, ਦੁਨੀਆ ਵਿੱਚ ਤੇਰਾ ਕੁਜਸ ਹੋਵੇਗਾ, ਕੋਈ ਤੇਰਾ ਨਾਮ ਨਹੀਂ ਲਵੇਗਾ। ਸਿੱਖ ਜਗਤ ਦੇ ਵਿੱਚ ਹੀ ਜਿਹੜੇ ਤੈਨੂੰ ਮੰਨਣਗੇ, ਉਹਨਾਂ ਦੇ ਨਾਲ ਮੇਰੇ ਸਿੱਖ ਕੋਈ ਮੇਲ ਜੋਲ ਨਹੀਂ ਰੱਖਣਗੇ।
ਹੇ ਸ਼ੀਹੇ ਜਿਸ ਕਰ ਤੇ ਗੋਰੀ।
ਫਿਰ ਮਾਤਾ ਜੀ ਕਹਿੰਦੇ, ਸ਼ੀਏ ਪਾਪੀਆ, ਗੁਰੂ ਨਾਨਕ ਸਾਹਿਬ ਜੀ ਦਾ ਘਰ ਦਾ ਖਾ ਕੇ ਗੁਰੂ ਨਾਨਕ ਸਾਹਿਬ ਦੇ ਘਰ ਉੱਪਰ ਤੂੰ ਗੋਲੀਆਂ ਚਲਾਈਆਂ ਨੇ, ਜਿਹੜੇ ਹੱਥ ਨਾਲ ਤੂੰ ਗੋਲੀ ਚਲਾਉਣਾ ਕੀਤੀ ਹੈ।
ਮਾਰੀ ਤਾਤ ਲਿਲਾਰਹਿ ਓਰੀ।
ਮੇਰੇ ਪੁੱਤ ਦੇ ਮੱਥੇ ਵਿੱਚ ਜਿਹੜੇ ਹੱਥਾਂ ਨਾਲ ਤੂੰ ਗੋਲੀ ਮਾਰਨਾ ਕੀਤੀ ਹੈ,
ਸੂਖ ਜਾਏ ਸੋ ਭੁਜਾ ਤੁਮਾਰੀ।
ਤੇਰੀ ਉਹ ਬਾਂਹ ਹੀ ਸੁੱਕ ਜਾਵੇ, ਤੇਰੀ ਬਾਂਹ ਹਰੀ ਨਾ ਹੋਵੇ, ਜਿਵੇਂ ਸੁੱਕੀ ਟਾਹਣੀ ਰੁੱਖ ਦੇ ਨਾਲ ਲਮਕਦੀ ਫਿਰਦੀ ਹੈ, ਹਵਾ ਦੇ ਬੁੱਲੇ ਨਾਲ ਐ ਹਿਲਦੀ ਫਿਰਦੀ ਆ ਨਾ, ਸੀਆਂ ਤੇਰੀ ਬਾਂਹ ਸੁੱਕ ਜੇ, ਤੇਰੇ ਸਰੀਰ ਦੇ ਨਾਲ ਲਮਕੀ ਰਵੇ, ਉਹਦੇ ਤੋਂ ਤੂੰ ਕੋਈ ਕੰਮ ਨਾ ਲੈ ਸਕੇ।
ਗੁਰਨ ਅਵਗਿਆ ਰਹੇ ਚਿਨਾਰੀ।
ਸਤਿਗੁਰੂ ਸਾਹਿਬ ਜੀ ਦੀ ਤੂੰ ਭਾਰੀ ਅਵਗਿਆ ਕੀਤੀ ਹੈ, ਇਹ ਗੱਲ ਅਸਾਂ ਨੇ ਪਛਾਣ ਲੈਣਾ ਕੀਤੀ ਹੈ।
ਇਤਿਆਦਿਕ ਮਾਤਾ ਬਚ ਪ੍ਰਾਹੀ।
ਇਦਾਂ ਦੇ ਬਚਨ ਮਾਤਾ ਜੀ ਨੇ ਵਾਕ ਵਾ ਕੇ ਆਖਣਾ ਕੀਤੇ ਹਨ।
ਪਾਪੀ ਸ਼ੀਹੇ ਲੂਟ ਮਚਾਹੀ।
ਔਰ ਉਧਰ ਗੁਰੂ ਖਾਲਸਾ ਜੀ ਜਿਹੜਾ ਪਾਪੀ ਸੀਹਾ ਮਸੰਦ ਸੀ, ਉਹ ਮਾਤਾ ਜੀ ਦੇ ਦਿੱਤੇ ਹੋਏ ਸਰਾਫਾਂ ਨੂੰ ਜਾਣਦਾ ਨਹੀਂ, ਮਾਤਾ ਜੀ ਦੇ ਬਚਨਾਂ ਦੀ ਨਾ ਪਰਵਾਹ ਕਰਦਾ ਹੋਇਆ ਉਹਨੇ ਲੁੱਟ ਮਚਾਉਣਾ ਕੀਤੀ, ਲੁੱਟੀ ਜਾਂਦਾ ਪਿਆ ਹੈ।
ਨਹਿ ਕੁਛ ਤਜਿਓ ਵਸਤ ਜੋ ਥਾਈ।
ਉਹਨੇ ਕੋਈ ਵੀ ਵਸਤੂ ਛੱਡਣਾ ਨਹੀਂ ਕੀਤੀ, ਗੁਰੂ ਘਰ ਦੇ ਵਿੱਚੋਂ ਲੋਟੀ ਲੁੱਟ ਮਚਾ ਲਈ ਹੈ।
ਕੀਨੇ ਦੁਸ਼ਟ ਸਭੀ ਉਚਵਾਈ।
ਔਰ ਦੁਸ਼ਟ ਪਾਪੀ ਨੇ ਗੁਰੂ ਘਰੋਂ ਸਾਰਾ ਕੁਝ ਚੁੱਕ ਲੈਣਾ ਕੀਤਾ, ਕੋਈ ਪਲੰਗ ਬਿਸਤਰਾ ਨਹੀਂ ਰਹਿਣ ਦਿੱਤਾ।
ਜਾਤ ਕਾਲ ਐਸੇ ਉਗਲਾਇਓ।
ਔਰ ਜਦੋਂ ਸੀਹਾ ਮਸੰਦ ਲੁੱਟ ਕੇ ਚੱਲਿਆ ਏ ਨਾ, ਜਾਂਦੀ ਜਾਂਦੀ ਵਾਰ ਇਦਾਂ ਦੇ ਬਚਨ ਕਰ ਗਿਆ ਹੈ।
ਗੁਰੂ ਬਣਨ ਕੋ ਸਵਾਦ ਚਖਾਇਓ।
ਕਹਿੰਦਾ ਗੁਰੂ ਤੇਗ ਬਹਾਦਰ ਸਾਹਿਬ ਵੀ ਗੁਰੂ ਬਣਦਾ ਫਿਰਦਾ ਹੀ, ਅਸਾਂ ਦੇ ਗੁਰੂ ਬਣਨ ਦਾ ਸਵਾਦ ਦਿੱਤਾ ਹੈ ਵੀ ਜਿਹੜਾ ਗੁਰੂ ਬਣੇਗਾ ਉਹਨੂੰ ਇਸੇ ਪ੍ਰਕਾਰ ਅਸੀਂ ਗੋਲੀਆਂ ਮਾਰਾਂਗੇ। ਗੁਰੂ ਖਾਲਸਾ ਜੀ ਇਹ ਆਦਿ ਕਾਲ ਤੋਂ ਹੀ ਚੱਲਦਾ ਆਇਆ ਹੈ। ਇਹ ਕੋਈ ਸਿੱਖ ਸੰਪਰਦਾਵਾਂ ਜਥੇਬੰਦੀਆਂ ਵਿੱਚ ਨਵੀਂ ਗੱਲ ਨਹੀਂ ਹੈ ਵੀ ਗੁਰਤਾ ਗੱਦੀ ਪਿੱਛੇ ਜਥੇਦਾਰੀਆਂ ਦੇ ਪਿੱਛੇ ਗੋਲੀਆਂ ਚੱਲਦੀਆਂ ਨੇ, ਇਹ ਆਦਿ ਕਾਲ ਤੋਂ ਹੀ ਗੱਲ ਚੱਲਦੀ ਆਈ ਹੈ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਉੱਪਰ ਗੋਲੀਆਂ ਚਲਾ ਦਿੱਤੀਆਂ। ਅਸੀਂ ਗੁਰੂ ਖਾਲਸਾ ਜੀ ਕਲਯੁਗੀ ਜੀਵ ਕਾਹਦੇ ਪਾਣੀ ਹਾਰ ਹਾਂ। ਇਹ ਗੋਲੀਆਂ ਦਾ ਸਿਲਸਿਲਾ ਤੇ ਗੁਰੂ ਕਾਲ ਤੋਂ ਹੀ ਚੱਲਦਾ ਆਇਆ ਹੈ। ਔਰ ਪਾਪੀ ਕਹਿੰਦਾ ਹੈ, ਕਹਿੰਦਾ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਵੀ ਗੁਰੂ ਬਣਨ ਦਾ ਸਵਾਦ ਆ ਜਾਵੇਗਾ, ਅਸਾਂ ਨੇ ਤਾਂ ਗੋਲੀ ਮਾਰੀ ਹੈ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਤਾਈਂ।
ਪੁਨ ਐਸੇ ਨਹਿ ਕਰੋ ਕਦਾਈ।
ਫਿਰ ਗੁਰੂ ਤੇਗ ਬਹਾਦਰ ਸਾਹਿਬ ਆਪਣੀਆਂ ਪੁਸ਼ਤਾਂ ਨੂੰ ਇਹ ਕਹਿ ਜੂ ਵੀ ਕਦੇ ਗੁਰੂ ਨਾ ਬਣਿਓ, ਇਹੋ ਜੀ ਗੱਲ ਫੇਰ ਨਹੀਂ ਕਰੇਗਾ।
ਇਕ ਧੀਰ ਮਾਲਕ ਗੁਰੂ ਕਹਾਈ।
ਔਰ ਇੱਕੋ ਇੱਕ ਗੁਰੂ ਹੋਵੇਗਾ ਜਿਹਨੂੰ ਧੀਰਮਲ ਕਹਿੰਦੇ ਨੇ, ਦੁਨੀਆ ਵਿੱਚ ਉਹਦੇ ਨਾਮ ਦਾ ਡੰਕਾ ਵੱਜੇਗਾ।
ਮੈਂ ਮਸੰਦ ਤਿਸ ਕੇ ਟਿਕ ਹੋਵਾ।
ਔਰ ਮੈਂ ਉਹਦੇ ਕੋਲ ਮਸੰਦ ਹਾਂ, ਦੁਨੀਆ ਦੇ ਲੋਕ ਮੇਰੇ ਕੋਲ ਆ ਕੇ ਅਰਦਾਸਾਂ ਕਰਵਾਉਣਗੇ ਤੇ ਮੈਂ ਅਰਦਾਸ ਕਰਾਂਗਾ ਤੇ ਧੀਰਮਲ ਸਤਿਗੁਰੂ ਜੀ ਉਹ ਅਰਦਾਸਾਂ ਨੂੰ ਭਾਗ ਲਾਉਣਗੇ।
ਗੁਰ ਦੂਸਰ ਨਾ ਸਕ ਹੈ ਜੋਵਾ।
ਔਰ ਦੂਜਾ ਕੋਈ ਗੁਰੂ ਨਹੀਂ ਬਣ ਸਕੇਗਾ। ਸੰਸਾਰ ਦੇ ਵਿੱਚ ਇੱਕੋ ਇੱਕ ਧੀਰਮਲ ਗੁਰੂ ਅਖਵਾਵੇਗਾ।
ਅਸ ਬਕ ਮੰਦ ਮਤੀ ਚਲ ਗਇਓ।
ਇਸ ਤਰ੍ਹਾਂ ਦੇ ਬਚਨ ਕਹਿ ਕੇ ਬਕਦਾ ਹੋਇਆ ਉਹ ਧੀਰਮਲ ਗੁਰੂ ਖਾਲਸਾ ਜੀ ਚਲਿਆ ਗਿਆ, ਧੀਰਮਲ ਦਾ ਸੀਹਾਂ ਮਸੰਦ।
ਜਾਏ ਧੀਰ ਮਲ ਕੇ ਢਿਗ ਭਇਓ।
ਔਰ ਜਾ ਕਰਕੇ ਧੀਰਮਲ ਦੇ ਕੋਲ ਉਹਨੂੰ ਮੱਥਾ ਟੇਕਿਆ ਹੈ।
ਸਗਲ ਸਮਾਜ ਅਗਾਰੀ ਰਾਖਾ।
ਔਰ ਜਿੰਨਾ ਵੀ ਸਮਾਜ ਸਾਜੋ ਸਮਾਨ ਲੁੱਟ ਕੇ ਲਿਆਇਆ ਸੀ, ਉਹ ਸਾਰਾ ਸਾਜੋ ਸਮਾਨ ਜਾ ਕੇ ਧੀਰਮਲ ਦੇ ਅੱਗੇ ਰੱਖ ਦਿੱਤਾ ਹੈ।
ਕਹਿਓ ਕੇ ਪੂਰਨ ਭੀ ਅਬਲਾਖਾ।
ਕਹਿਣ ਲੱਗਾ ਜੀ ਮੈਂ ਤੁਹਾਡੀ ਇੱਛਾ ਪੂਰੀ ਕਰ ਦਿੱਤੀ ਹੈ। ਵੇਖੋ ਮੈਂ ਗੁਰੂ ਤੇਗ ਬਹਾਦਰ ਸਾਹਿਬ ਤੇ ਗੋਲੀ ਵੀ ਚਲਾਇਆ ਹਾਂ ਔਰ ਸਾਰਾ ਸਾਜੋ ਸਮਾਨ ਵੀ ਲੁੱਟ ਕੇ ਲੈ ਆਇਆ ਹਾਂ ਤੇ ਬਕਾਲੇ ਦੀ ਧਰਤੀ ਤੇ ਦਮਗੱਜਾ ਵੀ ਮਾਰ ਆਇਆ ਵਾਂ ਵੀ ਦੁਨੀਆ ਦੇ ਉੱਪਰ ਜੇ ਕੋਈ ਨਾਵਾਂ ਗੁਰੂ ਹੋਊ ਉਹਦਾ ਨਾਮ ਧੀਰਮਲ ਹੋਵੇਗਾ।
ਆਸਕ੍ਰਿਤ ਪੇਖ ਸੋਢੀ ਸਭ ਡਰੈ।
ਔਰ ਇਦਾਂ ਸੁਣ ਕੇ ਵੇਖ ਕੇ ਜਿੰਨੇ ਵੀ ਸੋਢੀ ਸੀ ਉਹ ਸਾਰੇ ਹੀ ਡਰ ਗਏ ਹਨ।
ਗੁਰੂ ਬਨਨ ਕੋ ਨਹਿ ਉਚਰੈ।
ਔਰ ਗੁਰੂ ਬਣਨ ਦਾ ਕੋਈ ਨਾਂ ਨਹੀਂ ਲੈਂਦਾ ਹੁਣ ਬਕਾਲੇ ਦੀ ਧਰਤੀ ਤੇ। ਸਾਰਿਆਂ ਵਿੱਚ ਸਹਿਮ ਪਾਇਆ ਤੇਰੇ ਨਾਮ ਦਾ, ਤੇਰੇ ਨਾਮ ਦੀ ਜੈ ਜੈਕਾਰ, ਤੇਰੇ ਨਾਮ ਦੇ ਦਮਗੱਜੇ ਬਕਾਲੇ ਦੀ ਧਰਤੀ ਉੱਪਰ ਮਾਰ ਆਇਆ ਹਾਂ।
ਮੈਂ ਤੋ ਹਤਿਓ ਨਿਸ਼ਾਨਾ ਲਇਓ।
ਔਰ ਮੈਂ ਤੇ ਬੜਾ ਨਿਸ਼ਾਨਾ ਸਿੰਨ ਕੇ ਮਾਰਿਆ ਹੀ ਕਿ ਗੁਰੂ ਤੇਗ ਬਹਾਦਰ ਸਾਹਿਬ ਦਾ ਮਲੀਆ ਮੇਟ ਮੁਕਾ ਦੇਵਾਂ।
ਕਰਮ ਕਾਲ ਤੇ ਕਾਲ ਨਾ ਭਇਓ।
ਪਰ ਗੁਰੂ ਤੇਗ ਬਹਾਦਰ ਸਾਹਿਬ ਦੇ ਵਿੱਚ ਕੋ ਸਾਹ ਹੈਗੇ ਸੀ, ਇਸ ਵਾਸਤੇ ਗੋਲੀ ਟਿਕਾਣੇ ਨਹੀਂ ਲੱਗੀ। ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਵਾਸੇ ਪੂਰੇ ਨਹੀਂ ਹੋਏ।
ਪਰ ਅਬ ਤੇ ਨਹਿ ਸੋ ਪੁਜਵਾਏ।
ਪਰ ਹੁਣ ਅੱਗੇ ਗੁਰੂ ਤੇਗ ਬਹਾਦਰ ਸਾਹਿਬ ਗੁਰੂ ਨਹੀਂ ਬਣੇਗਾ। ਗੁਰੂ ਤੇਗ ਬਹਾਦਰ ਸਾਹਿਬ ਅੱਗੇ ਆਪਣੀ ਪੂਜਾ ਨਹੀਂ ਕਰਵਾਵੇਗਾ।
ਦਇਓ ਤਰਾਸ ਐਸੋ ਤਿਸ ਜਾਏ।
ਔਰ ਇਹੋ ਜਿਹਾ ਡਰ ਗੁਰੂ ਤੇਗ ਬਹਾਦਰ ਸਾਹਿਬ ਦੇ ਹਿਰਦੇ 'ਚ ਮੈਂ ਪਾਇਆ ਵਾਂ, ਹੁਣ ਉਹਦੀ ਮਾਂ ਨਹੀਂ ਆਖੂ ਕਿ ਪੁੱਤ ਮੈਂ ਤੈਨੂੰ ਗੁਰੂ ਬਣਿਆ ਵੇਖਣਾ ਹੈ।
ਸੁਨਤ ਧੀਰ ਮਲ ਬਹੁ ਹਰਖਾਇਓ।
ਸੁਣ ਕੇ ਧੀਰਮਲ ਬੜਾ ਖੁਸ਼ ਹੋਇਆ, ਪਲੰਘਾ ਲਾ ਕੇ ਵੱਡਾ ਸਰਾਣਾ ਲਾ ਕੇ ਗੱਦੀ ਤੇ ਬੈਠਾ ਹੀ। ਉਹਨੇ ਬੜੀ ਖੁਸ਼ੀ ਕੀਤੀ ਜਦੋਂ ਉਹਨੇ ਸੁਣਿਆ ਵੀ ਗੁਰੂ ਤੇਗ ਬਹਾਦਰ ਸਾਹਿਬ ਦੇ ਗੋਲੀ ਮਾਰ ਕੇ ਆਏ ਹਾਂ।
ਸਾਧ ਸਾਧ ਮੁਖ ਤੇ ਬਹੁ ਗਾਇਓ।
ਔਰ ਆਖਿਆ ਬੜਾ ਚੰਗਾ ਕੀਤਾ ਈ, ਬਲਿਹਾਰੇ ਜਾਵਾਂ ਉਹ ਸੀਆਂ ਤੇਰੇ, ਮੇਰੇ ਵੈਰੀਆਂ ਦੇ ਤੂੰ ਗੋਲੀ ਮਾਰ ਕੇ ਆਇਆ ਏ।
ਸਮਾਜ ਬੜ ਆਨੰਦ ਥਾਇਓ।
ਔਰ ਵੇਖਿਆ ਜਦੋਂ ਸਾਜੋ ਸਮਾਨ, ਬੜਾ ਮਨ ਵਿੱਚ ਬੜੀ ਖੁਸ਼ੀ ਕੀਤੀ। ਕਹਿੰਦਾ ਬੜਾ ਲੁੱਟ ਕੇ ਲਿਆਇਆ, ਇਹਨਾਂ ਦੇ ਚੜਾਵਾ ਨਹੀਂ ਚੜ੍ਹਨਾ ਜਿੰਨਾ ਤੂੰ ਲੁੱਟ ਕੇ ਗੁਰੂ ਤੇਗ ਬਹਾਦਰ ਸਾਹਿਬ ਦੇ ਘਰੋਂ ਲੈ ਆਇਆ ਏ।
ਪਾਪ ਕਰਮ ਕਰ ਬੜ ਗਰਬਾਇਓ।
ਔਰ ਪਾਪੀ ਪਾਪ ਕਰਕੇ ਮਨ ਵਿੱਚ ਬੜੀ ਖੁਸ਼ੀ ਕਰਦਾ ਪਿਆ ਹੈ।
ਬੜਾ ਗੁਰੂ ਖਾਲਸਾ ਜੀ ਧੀਰਮੱਲ ਨੇ ਹੰਕਾਰ ਕੀਤਾ, ਬੜਾ ਉਹਨੇ ਫੂੰ ਫੂੰ ਕੀਤਾ, ਦਮਗੱਜੇ ਮਾਰੇ ਹਨ।
ਇਹ ਮਾਤਾ ਕਹਿ ਪੁੱਤਰ ਪਿਆਰੇ।
ਔਰ ਇਧਰ ਗੁਰੂ ਖਾਲਸਾ ਜੀ ਮਾਤਾ ਨਾਨਕੀ ਜੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਕੋਲ ਬਹਿ ਕੇ ਬੜੇ ਪਿਆਰ ਦੇ ਨਾਲ ਆਪਣੇ ਪੁੱਤ ਨੂੰ ਆਂਹਦੇ ਪਏ ਹਨ।
ਤੁਮ ਏਤੀ ਰਖ ਸ਼ਕਤ ਉਦਾਰੇ।
ਪੁੱਤਰ, ਤੇਰੇ ਵਿੱਚ ਇੰਨੀ ਸ਼ਕਤੀ ਹੈ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਕਹਿੰਦੇ, ਪੁੱਤਰ, ਇੱਕ ਤੇ ਤੇਰੇ ਸਿਰ ਉੱਪਰ ਗੁਰੂ ਨਾਨਕ ਸਾਹਿਬ ਜੀ ਦੀ ਗੁਰਤਾ ਗੱਦੀ ਆਈ ਹੈ, ਬਾਕੀ ਤੇਰਾ ਆਪਣਾ ਤਪ ਵੀ ਥੋੜਾ ਨਹੀਂ। 26 ਸਾਲ 9 ਮਹੀਨੇ 13 ਦਿਨ ਹੋ ਗਏ ਨੇ, ਤੂੰ ਭੋਰੇ ਵਿੱਚ ਬੈਠ ਕੇ ਵਾਹਿਗੁਰੂ ਵਾਹਿਗੁਰੂ ਕਰੀ ਜਾਂਦਾ ਹੈ। ਰਿੱਧੀਆਂ ਸਿੱਧੀਆਂ ਤੇਰੇ ਸਾਹਮਣੇ ਹਜ਼ੂਰ ਖਲੋਤੀਆਂ ਨੇ, ਜਿਹਨੂੰ ਚਾਹਵੇਂ ਉਹਨੂੰ ਜੀਵਨ ਦਾਨ ਦੇ ਦੇ, ਜਿਹਨੂੰ ਚਾਹਵੇਂ ਉਹਨੂੰ ਤੂੰ ਮਾਰ ਮੁਕਾਵੇਂ। ਪੁੱਤਰ, ਤੇਰੇ ਵਿੱਚ ਵੀ ਕੋਈ ਸ਼ਕਤੀਆਂ ਦੀ ਕਮੀ ਨਹੀਂ, ਸ਼ਕਤੀਆਂ ਦਾ ਤੂੰ ਸਾਗਰ ਹੈ।
ਅਸ ਅਪਮਾਨ ਸ਼ਰੀਕ ਕਰਾਵੈ।
ਪਰ ਸ਼ਰੀਕਾਂ ਨੇ ਆ ਕੇ ਆਪਣਾ ਸ਼ਰੀਕਪਣਾ ਕੀਤਾ ਈ, ਉਹਨਾਂ ਨੇ ਤੈਨੂੰ ਮਾਰਨ ਦਾ ਯਤਨ ਕੀਤਾ ਪੁੱਤ ਤੇਗ ਬਹਾਦਰ, ਉਹਨਾਂ ਤੇ ਕੋਈ ਕਮੀ ਨਹੀਂ ਰੱਖੀ, ਉਹਨਾਂ ਤੇ ਗੋਲੀਆਂ ਚਲਾਤੀਆਂ, ਤੈਨੂੰ ਤੇ ਰੱਬ ਰੱਖ ਗਿਆ, ਤੈਨੂੰ ਮੇਰੀ ਝੋਲੀ ਵਿੱਚ ਬਾਬੇ ਨਾਨਕ ਨੇ ਪਾਇਆ ਹੈ। ਨਹੀਂ ਤੇ ਪੁੱਤ ਤੂੰ ਚਲਿਆ ਜਾਨੋ ਤੇ ਮੈਂ ਕਿਹਦੇ ਆਸਰੇ ਜੀਂਦੀ? ਤੈਨੂੰ ਮਾਰਨ ਵਾਸਤੇ ਸ਼ਰੀਕਾਂ ਨੇ ਸ਼ਰੀਕਪਣਾ ਕੀਤਾ ਹੈ।
ਪ੍ਰਾਨ ਅੰਤ ਲੋ ਨਹਿ ਅਲਸਾਵੈ।
ਉਹਨਾਂ ਨੇ ਤੇ ਤੈਨੂੰ ਗੋਲੀ ਮਾਰ ਕੇ ਤੇਰਾ ਮਲੀਆ ਮੇਟ ਕਰਨ ਦਾ ਯਤਨ ਕੀਤਾ, ਤੈਨੂੰ ਮਾਰਨ ਤੋਂ ਉਹਨਾਂ ਰਤਾ ਜਿੰਨਾ ਆਲਸ ਨਹੀਂ ਕੀਤਾ। ਪਾਪੀਆਂ ਦਾ ਦਿਲ ਨਹੀਂ ਕੰਬਿਆ ਕਿ ਅਸੀਂ ਆਪਣੇ ਚਾਚੇ ਤਾਏ ਨੂੰ ਗੋਲੀ ਮਾਰ ਕੇ ਮਾਰਨ ਲੱਗੇ ਹਾਂ।
ਤਉ ਵੀ ਤੁਮ ਸ਼ਾਂਤੀ ਮਹਿ ਰਹੋ।
ਪਰ ਪੁੱਤਰ, ਤੂੰ ਕਾਹਦਾ ਬਣਿਆ, ਕਿਹੜੀ ਮਿੱਟੀ ਤੈਨੂੰ ਲੱਗੀ ਹੈ? ਇੰਨਾ ਕੁਛ ਹੋ ਗਿਆ, ਤੂੰ ਕਿਸੇ ਨੂੰ ਫਿੱਟੇ ਮੂੰਹ ਵੀ ਨਹੀਂ ਆਖਿਆ, ਐ ਬੈਠਾ ਚੌਂਕੜਾ ਮਾਰ ਕੇ ਵਾਹਿਗੁਰੂ ਵਾਹਿਗੁਰੂ ਕਰੀ ਜਾਂਦਾ ਹੈ। ਉਹ ਗੋਲੀਆਂ ਵੀ ਮਾਰ ਗਏ ਨੇ, ਗੁਰੂ ਘਰ ਦਾ ਧਨ ਵੀ ਚੁੱਕ ਕੇ ਖੋਹ ਕੇ ਲੈ ਗਏ ਨੇ, ਘਰ ਵਿੱਚ ਚੀਜ਼ਾਂ ਵੀ ਤੋੜ ਗਏ ਨੇ। ਵੇਖ ਆਪਣੇ ਘਰ।